ਸ਼ਾਮ ਦਾ ਸਮਾਂ ਜੀ ਤੇ ਆਪਾਂ ਖੜੇ ਆ ਪਿੰਡ ਭੋਖੜੇ। ਭੋਖੜਾ ਪਿੰਡ ਵੱਡਾ ਪਿੰਡ ਆ ਤੇ ਇਹ ਵੀ ਫਰੀਦਕੋਟ ਤੇ ਗੋਨਿਆਂ ਵਾਲੀ ਸੜਕ ਦੇ ਉੱਤੇ ਮੌਜੂਦ ਆ। ਹੁਣ ਆਪਾਂ ਚੱਲਦੇ ਆ ਪਿੰਡ ਦੇ ਅੰਦਰ। ਪਿੰਡ ਦੇ ਅੰਦਰ ਵੇਖਦੇ ਆ ਕੋਈ ਮਾਹੌਲ ਕਿਹੋ ਜਿਹਾ ਪਿੰਡ ਦਾ। ਪਿੰਡ ਦੇ ਲੋਕ ਵੀ ਚੰਗੇ ਦੱਸਦੇ ਆ, ਪਿੰਡ ਦੀ ਆਬਾਦੀ ਵੀ ਖਾਸੀ ਆ, ਬਾਕੀ ਫਿਰਨੀ ਵੀ ਚੰਗੀ ਹੈ ਪਿੰਡ ਦੀ। ਚਲੋ ਮਾਰਦੇ ਆ ਫਿਰ ਅੱਜ ਗੇੜਾ ਪਿੰਡ ਭੋਖੜੇ ਦੇ ਵਿੱਚ। ਪਿੰਡ ਦਾ ਵਿਕਾਸ ਬਹੁਤ ਹੋਇਆ। ਪਿੰਡ ਦੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਲੋਕ ਟਾਇਲ ਬਣੀਆਂ ਹੋਈਆਂ। ਅੱਗੇ ਫਿਰਦਾ ਆਪਣਾ ਕੁਲਦੀਪ ਕੋਟਲੀ ਤੇ ਮੁੰਡਾ ਬਣਾਉਂਦਾ ਬਾਬਿਆਂ ਦੀਆਂ ਫੋਟੋਆਂ। ਕਰ ਲਏ ਬਾਬੇ ਲਾਈਨ ਅਪ ਬਣਾ ਲਈ?
ਹਾਂ ਹਾਂ।
ਬਾਜੀ ਸ਼ੁਕਰ। ਅਸੀਂ ਤੇ ਬਾਰ ਦੇ ਵਿੱਚ ਵੀਡੀਓ ਬਣਾ ਰਹੇ ਸੀ ਤੇ ਅੰਕਲ ਜੀ ਸਾਨੂੰ ਮਿਲੇ, ਇਹਨਾਂ ਨੇ ਚਾਹ ਬਣਾਈ ਸਾਡੇ ਵਾਸਤੇ ਤੇ ਨਾਲੇ ਬਾਹਰ ਦੱਸ ਰਹੇ ਸੀ ਵੀ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਕਲਕੱਤੇ ਵਿੱਚ ਟਰਾਂਸਪੋਰਟ ਸੀ, ਉਹ ਨਾ ਉੱਥੇ ਉਸ ਸਮੇਂ ਦੇ ਉੱਤੇ ਚੁਰਾਸੀ ਦੇ ਵਿੱਚ ਦੰਗਿਆਂ ਦੇ ਸਮੇਂ ਸਾੜ ਦਿੱਤੀ ਗਈ ਸੀ ਤੇ ਉਦੋਂ ਬਾਅਦ 'ਚ ਇਹਨਾਂ ਨੇ ਪਚਾਸੀ 'ਚ ਇੱਥੇ ਆ ਕੇ ਆਪਣਾ ਖਾਲਸਾ ਸਕੂਲ ਆ ਬਠਿੰਡੇ ਦੇ ਵਿੱਚ, ਉੱਥੇ ਇਹਨਾਂ ਨੇ ਦਸਵੀਂ ਕੀਤੀ ਹੈ ਤੇ ਹੁਣ ਇਹ ਭੋਖੜੇ ਦੇ ਵਿੱਚ ਦੁਬਾਰਾ ਤੋਂ ਆਪਦਾ ਜਿਹੜਾ ਜੀਵਨ ਜਿਹੜਾ ਸ਼ੁਰੂ ਕਰ ਚੁੱਕੇ ਆ ਇੱਥੇ।
ਉੱਥੇ ਪਾਣੀ ਆ ਕੱਪ ਲੈਣਾ। ਹਾਂਜੀ ਜੀ, ਕੰਮ
ਤੇ ਪਚਾਸੀ ਤੋਂ ਬਾਅਦ ਤੁਸੀਂ ਦੁਬਾਰਾ ਗਏ ਨਹੀਂ ਜੀ ਉੱਥੇ?
ਦੁਬਾਰਾ ਗਏ ਸੀ ਅਸੀਂ ਦਸ ਕੁ ਸਾਲ ਮਤਲਬ ਉੱਥੇ ਲਾ ਕੇ ਉੱਨੀ ਇਕਾਨਵੇਂ ਗਏ ਸੀ।
ਅੱਛਾ ਜੀ, ਠੀਕ ਹੈ ਜੀ।
ਇਕਾਨਵੇਂ ਜਾ ਕੇ ਫਿਰ ਉੱਥੇ ਅਸੀਂ ਗੱਡੀ ਚਲਾਈ, ਉਹੀ ਟੈਕਸੀਆਂ ਮੀਟਰ ਵਾਲੀਆਂ ਟੈਕਸੀਆਂ ਚਲਾ ਕੇ ਆਪਦਾ ਕਾਰੋਬਾਰ ਜਿਹੜਾ ਸੀ ਮੁੜ ਦੁਬਾਰੇ ਜ਼ੀਰੋ ਪੁਆਇੰਟ ਤੋਂ ਫਿਰ
ਆਹ ਵੀ ਦਿਖਾ ਦਿਓ। ਅਸਲ ਦੇ ਵਿੱਚ ਆਹ ਪੰਜਾਬੀਅਤ ਹੈ ਜੀ, ਵੇਖੋ।
ਤਿੰਨ ਗੱਡੀਆਂ ਮਤਲਬ ਆਪਾਂ
ਅੰਕਲ ਹੋਰਾਂ ਨੇ ਚਾਹ ਪੀ, ਬਾਈ ਮੈਂ ਚਾਹ ਨਹੀਂ ਪੀਂਦਾ, ਪੰਜ ਛੇ ਸਾਲ ਹੋ ਗਏ ਛੱਡੀ ਨੂੰ। ਅੰਕਲ ਹੋਰਾਂ ਨੇ ਕੋਈ ਗੱਲ ਨਹੀਂ, ਸਪੈਸ਼ਲ ਦੁੱਧ ਕਰਕੇ ਦਿੱਤਾ ਜੀ ਕਰਨ ਹੁਣ ਦੇਖ ਲਓ ਜੀ।
ਵਾਹਿਗੁਰੂ
ਚਲੋ ਹੁਣ ਆਪਾਂ ਚੱਲਦੇ ਹਾਂ ਪਿੰਡ ਦੇ ਵਿੱਚ ਅੰਦਰ, ਵੇਖਦੇ ਹਾਂ ਵੀ ਮਾਹੌਲ ਚੰਗਾ ਹੀ ਲੱਗਦਾ ਸਾਨੂੰ ਪਿੰਡ ਦਾ।
ਮਹਾਰਾਜ ਚੜ੍ਹਦੀ ਕਲਾ।
ਵਧੀਆ ਪਿੰਡ ਆ, ਸਾਰਾ ਪਿੰਡ ਪੱਕਾ ਬਣਿਆ ਹੋਇਆ। ਸੂਰਜ ਬਿਲਕੁਲ ਛਿਪ ਚੱਲਿਆ ਤੇ ਆਪਾਂ ਖੜੇ ਆ ਭੋਖੜੇ ਪਿੰਡ ਦੇ ਵਿਚਕਾਰ ਚੌਂਕ ਦੇ ਵਿੱਚ। ਇੱਧਰਲੇ ਪਾਸੇ ਸਕੂਲ ਆ ਜੀ ਤੇ ਸੜਕਾਂ ਛੁੜਕਾਂ ਐਨ ਵਧੀਆ ਠੋਕ ਕੇ ਬਣਾਈਆਂ। ਸਾਨੂੰ ਅੰਕਲ ਮਿਲੇ ਸੀ ਇੱਕ, ਉਹਨਾਂ ਨੇ ਚਾਹ ਪਾਣੀ ਪਿਆਇਆ ਸਾਨੂੰ, ਤੁਹਾਨੂੰ ਉਹਦੀ ਵੀਡੀਓ ਵੀ ਨਾਲ ਦਿਖਾ ਦਿਆਂਗੇ ਵਿੱਚ ਉੱਤੇ। ਤੇ ਹੁਣ ਚੱਲਦੇ ਹਾਂ ਪਿੰਡ ਦੇ ਵਿੱਚ ਹੋਰ ਗਹਿਰਾਈ 'ਚ। ਵੀਡੀਓ ਬਾਹਲੀ ਲੰਬੀ ਨਹੀਂ ਕਰਦੇ, ਫਿਰ ਲੰਮਾ ਹੋ ਜਾਂਦਾ ਕੰਮ, ਫਿਰ ਨਾਲ ਤਾਂ ਤੁਸੀਂ ਵੇਖਦੇ ਨਹੀਂ। ਇੱਕ ਗੁਰਦੁਆਰਾ ਸਾਹਿਬ ਆ, ਵਿੱਚੇ ਹੀ ਡੇਰਾ ਬਾਬੇ ਬੋਧਗਿਰੀ ਦਾ। ਤੇ ਸ਼ਾਮ ਦਾ ਵੇਲਾ, ਬਾਈ ਵਰਗੇ ਮੱਥਾ ਟੇਕ ਕੇ ਆਏ ਆ। ਅੰਦਰ ਦਾ ਤੁਹਾਨੂੰ ਨਜ਼ਾਰਾ ਦਿਖਾ ਦਿੰਨੇ ਆ।
ਇਹ ਭਾਰਤ ਦੇ ਵਿੱਚ ਇਕੱਲਾ ਪੰਜਾਬ ਹੀ ਇਸ ਦੋ ਵਿਚਾਰਧਾਰਾਵਾਂ ਜਿਹੜੀਆਂ ਹੈਗੀਆਂ ਇੱਕ ਥਾਂ ਦੇ ਉੱਤੇ ਮਿਲ ਕੇ ਰਹਿ ਸਕਦੀਆਂ। ਅਦਰ ਸਟੇਟਾਂ ਦੇ ਵਿੱਚ ਵੇਖੀਏ ਆਪਾਂ, ਲੜਾਈਆਂ ਹੀ ਹੁੰਦੀਆਂ ਰਹਿੰਦੀਆਂ ਕੰਧ ਪਿੱਛੇ ਜਾਂ ਕਿਤੇ ਕੋਈ ਹੋਰ ਥਾਂ ਸਾਡੀ ਸੀ। ਸੋ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਦਰਬਾਰ ਸਾਹਿਬ ਆ, ਸਾਹਮਣੇ ਨਿਸ਼ਾਨ ਸਾਹਿਬ ਲੱਗੇ ਹੋਏ ਆ। ਇੱਧਰ ਡੇਰਾ ਬਣਿਆ ਜੀ ਬਾਬਾ ਬੋਧਗਿਰੀ ਜੀ ਦਾ। ਸੋ ਡੇਰੇ ਦੇ ਵਿੱਚ ਵੀ ਮਾਨਤਾਵਾਂ ਪੂਰੀਆਂ ਹੁੰਦੀਆਂ, ਲੋਕ ਆਉਂਦੇ ਆ ਮੱਥਾ ਟੇਕਣ, ਮੰਨਦੇ ਆ ਲੋਕ ਗੁਰੂ ਘਰ ਨੂੰ ਮੰਨਦੇ ਆ, ਡੇਰੇ ਨੂੰ ਮੰਨਦੇ ਆ। ਇੱਕ ਜਗ੍ਹਾ 'ਤੇ ਹੀ ਸਾਰਾ ਬਣਿਆ ਹੋਇਆ ਸਿਸਟਮ। ਪਿੰਡ ਦੇ ਬਿਲਕੁਲ ਵਿਚਕਾਰ ਬਣੀ ਹੋਈ ਹੈ ਸੱਥ, ਜਿੱਥੇ ਉਹ ਸਾਹਮਣੇ ਮੁੰਡੇ ਖੜ੍ਹੇ ਆ, ਉੱਥੇ ਖੂਹ ਬਣਿਆ ਹੋਇਆ ਪੁਰਾਣਾ, ਛੋਟੀ ਇੱਟ ਦਾ ਖੂਹ ਆ, ਪਰ ਹੁਣ ਉਹ ਉੱਤੋਂ ਉਹਦੀਆਂ ਵਾਹੀਆਂ ਸਾਰੀਆਂ ਢਾਹ ਕੇ ਅਤੇ ਹੁਣ ਉਹਨੂੰ ਜਾਲ ਲਾ ਕੇ ਬੰਦ ਕਰ ਦਿੱਤਾ। ਇਹ ਖੂਹ ਦੀ ਸਫਾਈ ਕਰਕੇ ਗਏ ਸੀ ਬਾਬੇ ਮਹਾਰਾਜ ਵਾਲੇ। ਤੇ ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ, ਗੇਟ ਬੜਾ ਸੋਹਣਾ, ਬੱਚੇ ਤੇ ਸੰਗਤਾਂ ਆ ਰਹੀਆਂ ਦਰਸ਼ਨ ਕਰਨ। ਦਰਬਾਰ ਸਾਹਿਬ ਵੀ ਬਹੁਤ ਖੂਬਸੂਰਤ ਬਣਾਇਆ ਹੋਇਆ। ਬਾਈਆਂ ਨੇ ਪਾਠ ਪ੍ਰਕਾਸ਼ ਕਰਵਾਇਆ ਸੀ ਧਰਮਸ਼ਾਲਾ ਦੇ ਵਿੱਚ, ਆਂਗਣਵਾੜੀ ਸੈਂਟਰ ਆ ਸਾਹਮਣੇ, ਤੇ ਅੱਜ ਹੀ ਭੋਗ ਪੈ ਕੇ ਹਟਿਆ। ਅਸੀਂ ਪਹਿਲਾਂ ਵੀਡੀਓ ਬਣਾਈ ਸੀ, ਬਾਈ ਕਹਿੰਦੇ ਹੁਣ ਬਣਾ ਲਓ। ਲਾਈਟਾਂ ਲੂਟਾਂ ਛੱਡੀਆਂ ਬਾਈਆਂ ਨੇ, ਪੂਰਾ ਸਿਰਾ ਮਾਹੌਲ ਬਣਾਇਆ ਪਿਆ। ਆਹ ਮੁੰਡਿਆਂ ਨੇ ਆਪਾਂ ਨੂੰ ਪਿੰਡ ਦਿਖਾਇਆ ਸਾਰਾ, ਤੇ ਇੱਧਰਲੇ ਪਾਸੇ ਮਸਜਿਦ ਬਣੀ ਹੋਈ ਹੈ। ਇੱਕ ਸਰਜੇ ਮਹਿਮੇ ਦੇ ਵਿੱਚ ਮਸਜਿਦ ਸੀਗੀ, ਇੱਕ ਪਿੰਡ ਭੋਖੜੇ 'ਚ ਮਿਲੀ ਆਪਾਂ ਨੂੰ। ਹੁਣ ਤੱਕ ਦੋ ਹੀ ਮਸਜਿਦਾਂ ਦੇਖੀਆਂ ਆਪਾਂ। ਇਹ ਵੀ ਰੱਬ ਦਾ ਘਰ ਆ, ਨਾਲ ਆਂਗਣਵਾੜੀ ਸੈਂਟਰ ਆ। ਸਾਹਮਣੇ ਸੇਵਾ ਕੇਂਦਰ ਤੇ ਨਾਲ ਬਹੁਤ ਸੋਹਣਾ ਪਾਰਕ ਬਣਿਆ ਹੋਇਆ ਸੜਕ ਦੇ ਨਾਲ। ਮੇਨ ਸੜਕ ਦੇ ਉੱਤੇ ਪਿੰਡ ਭੋਖੜੇ ਦੇ ਬਣਿਆ ਹੋਇਆ ਬਹੁਤ ਸੋਹਣਾ ਸਕੂਲ, ਸਮਾਰਟ ਸਕੂਲ ਆ ਫੁੱਲ। ਸਾਨੂੰ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਪਿੰਡ ਦੇ ਵਿੱਚ ਕਵਰੇਜ ਕਰਦਿਆਂ ਨੂੰ। ਕੁਲਦੀਪ ਕੁਲਦੀਪ ਕੁੱਤੇ ਨਾਲ ਖੇਡਣ ਲੱਗ ਗਿਆ। ਇਹ ਜਿਹੜੇ ਰਾਮਾਨੁਜਨ ਹੋਏ ਨਾ, ਇਹ ਮਤਲਬ ਕਿ ਬਹੁਤ ਜ਼ਿਆਦਾ ਮੈਥ ਦੇ ਆਪਣੇ ਵਿਦਵਾਨ ਹੋਏ ਆ ਭਾਰਤੀ। ਇਹਨਾਂ ਦੇ ਨਾਂ ਦੇ ਉੱਤੇ ਇਹ ਜਿਹੜਾ ਮਿਊਜ਼ੀਅਮ ਬਣਿਆ ਹੋਇਆ ਇੱਥੇ, ਇਹਨਾਂ ਨੇ ਇੱਥੇ ਪਾਰਕ ਲਿਖਿਆ ਵੀ ਹੋਇਆ ਵੀ ਨਾਮ ਮਤਲਬ ਕਿ ਕਿਹਦੇ ਨਾਂ 'ਤੇ ਬਣਿਆ ਹੋਇਆ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਪਿੰਡ ਦੇ ਵਿੱਚ ਨਵੀਂ ਵੀਡੀਓ ਦੇ ਨਾਲ।